ਪੰਜਾਬ ਦੇ ਵਿੱਚ ਕਦੇ ਲੋਕਡਾਊਨ, ਕਦੇ ਨੋਟਬੰਦੀ ਤੇ ਕਦੇ ਬਲੈਕਆਊਟ ਤੇ ਹੁਣ ਇੱਕ ਵਾਰ ਫਿਰ ਕਰੋਨਾ ਵਾਇਰਸ। ਦਰਅਸਲ ਖਬਰ ਤੁਹਾਡੇ ਨਾਲ ਅਹਿਮ ਤੇ ਵੱਡੀ ਖਬਰ ਫ਼ਿਰੋਜ਼ਪੁਰ ਤੋਂ ਸਾਂਝੀ ਕਰ ਰਹੇ ਹੈਗੇ ਆ। ਇੱਥੋਂ ਦੇ ਸਿਵਲ ਹਸਪਤਾਲ ਦੇ ਡਾਕਟਰਾਂ ਦੇ ਮੁਤਾਬਕ ਇੱਕ ਜਿਹੜਾ ਮਰੀਜ਼ ਹੈ ਉਹ ਕਰੋਨਾ, ਜਿਹੜਾ ਇੱਕ ਵਿਅਕਤੀ ਹੈ ਉਹ ਕਰੋਨਾ ਪੋਜ਼ਿਟਿਵ ਪਾਇਆ ਗਿਆ। ਸਿਵਲ ਹਸਪਤਾਲ ਦੇ ਡਾਕਟਰਾਂ ਦੀ ਟੀਮ ਦੇ ਮੁਤਾਬਕ ਦਮਨੇਸ਼ ਕੁਮਾਰ, ਜੋ ਅੰਬਾਲੇ ਦਾ ਰਹਿਣ ਵਾਲਾ ਤੇ ਰੇਲਵੇ ਦੇ ਵਿੱਚ ਨੌਕਰੀ ਕਰਦਾ ਹੈ, ਪਿਛਲੇ ਸ਼ਨੀਵਾਰ ਤੋਂ ਫ਼ਿਰੋਜ਼ਪੁਰ ਦੇ ਵਿੱਚ ਰਹਿ ਰਿਹਾ। ਉਸ ਦਾ ਕਰੋਨਾ ਟੈਸਟ ਕੀਤਾ ਗਿਆ ਤੇ ਜੋ ਕਰੋਨਾ ਟੈਸਟ ਪੋਜ਼ਿਟਿਵ ਪਾਇਆ ਗਿਆ। ਉਸ ਨੂੰ ਫਿਲਹਾਲ ਜਿਹੜਾ ਘਰ ਦੇ ਵਿੱਚ ਰਹਿਣ ਦੀ ਹਦਾਇਤ ਕੀਤੀ ਗਈ। ਸੋ ਅਸੀਂ ਵੀ ਚੈਨਲ ਦੇ ਮਾਧਿਅਮ ਦੇ ਰਾਹੀਂ ਆਪ ਸਭ ਨੂੰ ਜੋ ਕਰੋਨਾ ਦੇ ਦਿਸ਼ਾ ਨਿਰਦੇਸ਼ ਹਨ, ਉਸ ਦੀ ਪਾਲਣਾ ਕਰਨ ਦੀ ਹਦਾਇਤ ਦਿੰਦੇ ਹਾਂ ਤਾਂ ਕਿ ਜਿਹੜਾ ਇਸ ਬਿਮਾਰੀ ਦੇ ਪ੍ਰਕੋਪ ਤੋਂ ਬਚਿਆ ਜਾ ਸਕੇ। ਸੋ ਤਸਵੀਰਾਂ ਦੇਖਦੇ ਹਾਂ ਤੇ ਕਰਦੇ ਹਾਂ ਗੱਲਬਾਤ।
ਇੱਕ ਕਰੋਨਾ ਦਾ ਪੋਜ਼ਿਟਿਵ ਪੇਸ਼ੈਂਟ ਵੀ ਆ ਚੁੱਕਿਆ ਹੈ। ਅੱਜ ਉਹਦਾ ਰੈਪਿਡ ਐਂਟੀਜਨ ਟੈਸਟ ਹੋਇਆ ਸੀ ਜੋ ਕਿ ਪੋਜ਼ਿਟਿਵ ਆਇਆ ਹੈ। ਹੁਣ ਅਸੀਂ ਉਹਨੂੰ ਘਰ ਹੋਮ ਆਈਸੋਲੇਸ਼ਨ ਕਰ ਦਿੱਤਾ ਹੈ ਤੇ ਹੁਣ ਉਹ ਘਰੇ ਆਪਦੇ ਰੇਲਵੇ ਕਲੋਨੀ ਠੀਕ ਹੈ ਪੇਸ਼ੈਂਟ।
ਤੇ ਸਰ, ਲੱਛਣ ਕੀ ਹੁੰਦੇ ਨੇ ਇਹਦੇ ਵਿੱਚ?
ਜੀ, ਕਰੋਨਾ ਵਿੱਚ ਲੱਛਣ ਜਿਵੇਂ ਕਿ ਸਿਰ ਦਰਦ ਹੋਣਾ, ਬੁਖਾਰ ਹੋਣਾ, ਸਰੀਰ ਟੁੱਟਣਾ, ਖਾਂਸੀ, ਜ਼ੁਕਾਮ, ਇਹ ਸਭ ਲੱਛਣ ਆਮ ਕਰੋਨਾ ਦੇ ਪੇਸ਼ੈਂਟ 'ਚ ਪਾਏ ਜਾਂਦੇ ਆ। ਅਗਰ ਤੁਹਾਡੇ ਆਸ-ਪਾਸ ਵੀ ਕਿਸੇ ਪੇਸ਼ੈਂਟ ਨੂੰ ਕਰੋਨਾ ਤੁਹਾਨੂੰ ਲੱਗ ਰਿਹਾ ਕਿ ਹੈ, ਤਾਂ ਉਹਦੀ ਟੈਸਟਿੰਗ ਜ਼ਰੂਰ ਕਰਵਾਓ, ਜੋ ਕਿ ਆਪਣੇ ਸਿਵਲ ਹਸਪਤਾਲ RT-PCR lab ਵਿੱਚ ਮੁਫਤ ਕੀਤੀ ਜਾਂਦੀ ਹੈ।
ਤੇ ਸਰ, ਪ੍ਰਬੰਧ ਕਿਸ ਤਰ੍ਹਾਂ ਫਿਰ ਜੇ ਹਸਪੀਟਲ ਦੀ ਗੱਲ ਕਰੀਏ?
ਆਪਣੇ ਸਾਰੇ ਆਈਸੋਲੇਸ਼ਨ ਵਾਰਡ ਬਣਾ ਦਿੱਤਾ ਗਿਆ ਹੈ ਕਿ ਅਗਰ ਜੋ ਵੀ ਜਿੰਨੇ ਵੀ ਪੇਸ਼ੈਂਟ ਆਏ ਤਾਂ ਆਪਾਂ ਨਜਿੱਠਾਂ ਪੂਰੇ ਜਿਹੜੇ ਤਰ੍ਹਾਂ ਕਰ ਸਕਦੇ ਹਾਂ।
ਡਾਕਟਰ ਸਾਹਿਬ, ਤੇ ਲੋਕਾਂ ਨੂੰ ਕੀ ਇਹਤਿਆਤ ਵਰਤਣੀ ਚਾਹੀਦੀ, ਸਾਵਧਾਨੀ ਕੀ ਵਰਤਣੀ ਚਾਹੀਦੀ?
ਕਿ ਸਾਰੇ ਲੋਕ ਮਾਸਕ ਲਗਾ ਕੇ ਰੱਖਣ, ਹੱਥ ਸੈਨੀਟਾਈਜ਼ ਕਰਦੇ ਰਹਿਣ ਲਗਾਤਾਰ, ਇੱਕ ਗਜ਼ ਦੀ ਦੂਰੀ ਬਣਾ ਕੇ ਰੱਖਣ, ਜਿੰਨਾ ਹੋ ਸਕਦਾ ਹੈ ਆਪਦਾ ਵਾਰੀ ਵਾਰੀ ਹੱਥ ਧੋਂਦੇ ਰਹੋ।
ਨਾਮ ਕੀ ਹੈ ਆਪਣਾ?
ਡਾਕਟਰ ਮਾਨਿਕ।